ਦਿੜਬਾ ਦੇ ਪਿੰਡ ਖੇਤਲੇ ਦੇ ਅੰਦਰ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪਿੰਡ ਦੀ ਸਹਿਕਾਰੀ ਸਭਾ ਦੇ ਵਿੱਚ ਸੇਲਜ਼ਮੈਨ ਦੀ ਪੋਸਟ ਦੀ ਭਰਤੀ ਨੂੰ ਲੈ ਕੇ ਵਿਵਾਦ ਛਿੜ ਗਿਆ ਤੇ ਚੋਣ ਮੁਲਤਵੀ ਕਰ ਦਿੱਤੀ। ਪਿੰਡ ਦੇ ਹੀ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਸੰਬੰਧਿਤ ਅਧਿਕਾਰੀਆਂ ਨੂੰ ਅੰਦਰ ਹੀ ਬਿਠਾ ਕੇ ਰੱਖਿਆ ਗਿਆ। ਕਿਹਾ ਕਿ ਜਦੋਂ ਤੱਕ ਚੋਣ ਨਹੀਂ ਹੋਵੇਗੀ, ਅਧਿਕਾਰੀਆਂ ਨੂੰ ਨਹੀਂ ਜਾਣ ਦਿੱਤਾ ਜਾਵੇਗਾ। ਬਾਹਰ ਕਿਸਾਨ ਯੂਨੀਅਨ ਵੀ ਮੌਕੇ ਦੇ ਉੱਤੇ ਪਹੁੰਚੀ, ਕਿਹਾ ਕਿ ਜੋ ਸ਼ਰਤਾਂ ਅਨੁਸਾਰ ਚੋਣ ਹੋਣੀ ਚਾਹੀਦੀ ਸੀ ਉਹ ਕਰਵਾਈ ਜਾਵੇ। ਇਲਜ਼ਾਮ ਨੇ ਕਿ ਮੌਜੂਦਾ ਸਰਕਾਰ ਦੇ ਪ੍ਰੈਸ਼ਰ ਹੇਠ ਚੋਣ ਕੀਤੀ ਜਾ ਰਹੀ ਹੈ।
ਮੇਰਾ ਨਾਮ ਜਗਸੀਰ ਸਿੰਘ ਆ, ਮੈਂ ਪਿੰਡ ਖੇਤਲੇ ਦਾ ਨਿਵਾਸੀ ਹਾਂ। ਉਰੇ ਅੱਜ ਸੇਲਜ਼ਮੈਨ ਮੇਨਜ਼ ਦੀ ਭਰਤੀ ਤੀ, ਜਿਹਦੇ ਵਾਸਤੇ ਅਖਬਾਰ 'ਚ ਇਸ਼ਤਿਹਾਰ ਕੱਢਿਆ ਹੋਇਆ ਤੀ। ਉਹਦੇ ਰਾਹੀਂ ਸਾਡੇ ਪਹਿਲਾਂ 26 ਤਰੀਕ ਤੱਕ ਫਾਰਮ ਭਰਾਏ ਗਏ। ਉਸ ਤੋਂ ਬਾਅਦ ਅੱਜ ਉਹਨਾਂ ਦੀ interview ਵਾਂਗੂ ਮਤਲਬ ਫਾਰਮ ਸਭ ਚੈੱਕ ਹੋਣਾ ਤੀ ਵੀ ਅੱਜ ਜੋਬ ਦੇਣੀ ਤੀ, ਤੇ ਅੱਜ ਉਰੇ ਆ ਕੇ ਕਮੇਟੀ ਦੇ ਮੈਂਬਰ ਬਣਾਏ ਹੋਏ ਤੇ ਉਹਨਾਂ ਨੇ ਰੌਲਾ ਪਾ ਲਿਆ ਵੀ ਅਸੀਂ ਆਪਦਾ ਬੰਦਾ ਰੱਖਣਾ ਏ। ਉੱਪਰੋਂ ਫੋਨ ਆਈ ਜਾਂਦੇ ਨੇ ਵੀ ਆਹ ਕੋਈ ਮੈਰਿਟ ਦਾ, ਪਹਿਲਾਂ ਸਾਰਾ ਮੈਰਿਟ ਦਾ ਕੰਮ ਤੀ, ਹੁਣ ਕੋਈ ਮੈਰਿਟ ਦਾ ਕੰਮ ਨਹੀਂ ਰੱਖ ਰਹੇ, ਵੀ ਜ਼ੋਰ ਲਵਾਈ ਜਾਂਦੇ ਨੇ, ਉੱਪਰੋਂ ਫੋਨ ਆਈ ਜਾਂਦੇ ਨੇ। ਸਵੇਰ ਦੇ ਅਸੀਂ ਬੈਠੇ ਹਾਂ 10 ਵਜੇ ਦੇ, ਸਾਡੇ ਹਾਲੇ ਤੱਕ ਚੈੱਕ ਵੀ ਨਹੀਂ ਹੋਏ ਹੈਗੇ।
ਕਿੰਨੇ ਮੈਂਬਰ ਤੁਸੀਂ ਆਏ ਹੋ ਅੱਜ ਇੱਥੇ?
ਅਸੀਂ 14 ਜਣਿਆਂ ਨੇ ਫਾਰਮ ਭਰੇ ਤੀ, ਉਹ 'ਚ 14 ਦੇ 14 ਚੋਂ ਅਸੀਂ ਉਰੇ ਰਹਿ ਗਏ, ਬਾਕੀ ਸਭ ਅੱਗੇ। ਜਦੋਂ ਹੁਣ ਕੋਈ ਚੱਲ ਜ਼ੋਰ ਨਹੀਂ ਚੱਲ ਰਿਹਾ, ਉਹਨਾਂ ਦਾ ਧੱਕਾ ਚੱਲ ਰਿਹਾ ਉਰੇ ਹੀ।
ਹੁਣ ਕੀ ਜਿਹੜੀ ਚੋਣ ਸੀਗੀ ਜਾਂ ਜੋ ਉਹ ਮੁਲਤਵੀ ਕੀਤੀ ਗਈ ਹੈ, ਕੀ ਪਤਾ ਲੱਗਿਆ ਤੁਹਾਨੂੰ?
ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਸਾਨੂੰ ਤਾਂ ਉਹਨਾਂ ਦੇ ਜਿਹੜੇ ਮੈਂਬਰ ਸੀ, ਦੋ ਮੈਂਬਰ ਤਾਂ ਬਾਗੇ ਕਮੇਟੀ ਚੋਂ, ਇੱਕ ਜਿਹੜੇ ਇੰਸਪੈਕਟਰ ਸਾਹਿਬ ਨੇ ਉਹ ਬੈਠੇ ਨੇ, ਇੱਕ ਮੈਂਬਰ ਦੇ ਚੇਅਰਪਰਸਨ ਤੇ ਉਹ ਵੀ ਉਰੇ ਨੇ, ਬਾਕੀ ਦੋ ਮੈਂਬਰ ਜਿਹੜੇ ਕਮੇਟੀ ਚੋਣ ਵਾਲੇ ਤੇ ਉਹ ਉਰੋਂ ਭੱਜ ਗਏ।
ਕੀ ਲੱਗਦਾ ਬਾਈ ਜੀ, ਜਿਹੜੀਆਂ ਕੋਈ ਸ਼ਰਤਾਂ ਸੀਗੀਆਂ ਮਹਿਕਮੇ ਦੀਆਂ ਜਾਂ ਹੋਰ ਸੀਗੀਆਂ, ਉਹ ਨਹੀਂ ਪੂਰੀਆਂ ਉਸ ਕੈਂਡੀਡੇਟ ਦੀਆਂ ਹੋ ਰਹੀਆਂ ਜਾਂ ਉਸ ਤੋਂ ਵੱਖਰਾ ਕਰ ਰਹੇ ਨੇ ਕੁਛ?
ਉਹ ਪੂਰੀਆਂ ਨਹੀਂ ਹੋ ਰਹੀਆਂ ਤਾਂ ਹੀ ਕਰ ਰਹੇ ਹੋਣੇ, ਕਿਉਂਕਿ ਸਾਨੂੰ ਕਿਹੜਾ ਸਾਰੇ ਕਾਗਜ਼ ਪੱਤਰ ਦਿਖਾਏ ਨੇ ਉਹਨਾਂ ਦੇ। ਸਾਨੂੰ ਤਾਂ ਹੀ ਪਤਾ ਲੱਗਿਆ ਵੀ ਆਹ ਹੋ ਗਿਆ ਵੀ ਤੁਸੀਂ ਉਰੇ ਬੈਠੇ ਹੋ, ਬੈਠੇ ਰਹਿ ਗਏ, ਬਾਕੀ ਉਹ ਭੱਗ ਗਏ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਨਿਰਪੱਖ ਚੋਣ ਹੋਵੇ, ਸਾਰਾ ਜਿਹੜਾ ਪਹਿਲਾਂ ਅਖਬਾਰ 'ਚ ਲਿਖਾਇਆ ਹੋਇਆ ਉਸ ਹਿਸਾਬ ਨਾਲ ਇਹ ਚੋਣ ਹੋਵੇ, ਕੋਈ ਇਹ 'ਚ ਕਿਸੇ ਦਾ ਦਖਲ ਅੰਦਾਜ਼ੀ ਨਾ ਹੋਵੇ, ਕੋਈ ਉੱਪਰੋਂ ਪ੍ਰੈਸ਼ਰ ਨਾ ਆਵੇ, ਉਸ ਹਿਸਾਬ ਨਾਲ ਸਹੀ ਢੰਗ ਨਾਲ ਚੋਣ ਹੋਵੇ।
ਮੇਰਾ ਨਾਮ ਗੋਲਡੀ ਹੈ ਜੀ, ਖੇਤਲੇ ਦਾ ਮੈਂ ਨਿਵਾਸੀ ਹਾਂ ਜੀ। ਇੱਥੇ ਅੱਜ ਦੇ ਵਿੱਚ ਸਟੇਟੀ ਦੇ ਵਿੱਚ ਸੇਲਜ਼ਮੈਨ ਦੀ ਭਰਤੀ ਤੀ, ਜਿਹਦੇ ਵਿੱਚ ਅਸੀਂ 14 ਜਣਿਆਂ ਨੇ ਕਾਗਜ਼ ਭਰੇ ਅਤੇ ਇਹਨਾਂ ਨੇ ਪਹਿਲਾਂ ਅਖਬਾਰ ਦੇ ਵਿੱਚ ਮੈਰਿਟ ਦੇ ਆਧਾਰ 'ਤੇ ਬੰਦਾ ਰੱਖਣਾ ਸੀ, ਉਹਦੇ ਵਿੱਚ ਕੁਝ ਸ਼ਰਤਾਂ ਤੀਆਂ, ਪਰ ਜਿਹੜੀਆਂ ਅੱਜ ਉਹ ਪੂਰੀਆਂ ਨਾ ਹੋਣ ਕਰਕੇ ਕੁਝ ਮੈਂਬਰ ਇਹਨੂੰ ਮੁਲਤਵੀ ਕਰਦੇ ਤੇ ਪਰ ਇਹ ਹੋ ਨਹੀਂ ਸਕੀ। ਇਸ ਕਰਕੇ ਸਾਨੂੰ ਇੱਥੇ ਨਿਰਪੱਖ ਚੋਣ ਹੋਣੀ ਚਾਹੀਦੀ ਹੈ, ਜੋ ਕਿ ਮੈਰਿਟ ਦੇ ਆਧਾਰ 'ਤੇ ਹੋਣੀ ਚਾਹੀਦੀ ਤੀ। ਦੂਜੀ ਕੁਛ
ਹੁਣ ਚੋਣ ਹੋ ਨਹੀਂ ਰਹੀ ਹੈਗੀ?
ਚੋਣ ਇੱਥੋਂ ਉੱਪਰ ਪ੍ਰੈਸ਼ਰ ਪੈਣ ਹੋਣ ਕਰਕੇ ਆਮ ਆਦਮੀ ਪਾਰਟੀ ਦੇ DRPR ਜਿਹੜੇ ਵੀ ਹੁੰਦੇ ਨੇ, ਉਹਨਾਂ ਵੱਲੋਂ ਫੋਨ ਕਰਾ ਕੇ ਕਮੇਟੀ ਦੇ ਮੈਂਬਰ ਦੋ ਭੱਜ ਚੁੱਕੇ ਨੇ ਅਤੇ ਪੂਰੇ ਭੱਜ ਚੁੱਕੇ ਨੇ।
ਬਾਕੀ ਉਹ ਬੰਦੇ
ਇੱਕ ਮੈਂਬਰ ਮੌਜੂਦ ਆ ਜਿਹੜਾ ਕਿ ਸਾਡੀ ਹੱਕ ਵਿੱਚ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਇਸ਼ਤਿਹਾਰ ਦੇ ਵਿੱਚ ਸਹੀ ਢੰਗ ਨਾਲ ਲਿਖਿਆ ਗਿਆ ਸੀ, ਪੂਰੇ ਢੰਗ ਨਾਲ ਚੋਣ ਹੋਣੀ ਚਾਹੀਦੀ ਹੈ।
ਪ੍ਰੋਬਲਮ ਇੱਥੇ ਜੀ, ਪਹਿਲਾਂ ਸਵੇਰੇ ਬਹੁਤ ਸੋਹਣਾ ਸਾਰਾ ਕੁਝ ਚੱਲ ਰਿਹਾ ਸੀਗਾ ਮੈਰਿਟ ਦੇ ਆਧਾਰ ਤੇ। ਹਜੇ ਤੱਕ ਵੀ ਸਾਡੇ ਕੋਲੇ ਲਿਸਟ ਬਣੀ ਪਈ ਹੈ, ਪਰ ਉਹਨੂੰ ਅਨਾਉਂਸ ਕਰਨ ਦਾ ਹੁਕਮ ਨਹੀਂ ਹੈ।
ਕੀ ਚੋਣ ਸੀ, ਕਿਸ ਚੀਜ਼ ਦੀ ਚੋਣ ਸੀ, ਸਾਰੀ ਗੱਲ?
ਇਹ ਜੀ ਸੇਲਜ਼ਮੈਨ ਦੀ ਚੋਣ ਸੀ, ਜਿਹਦੇ ਵਿੱਚ ਤਿੰਨ ਚਾਰ ਸ਼ਰਤਾਂ ਸੀਗੀਆਂ ਜਿਹੜੀਆਂ ਕਮੇਟੀ ਦੇ ਸਾਰੇ ਮੈਂਬਰਾਂ ਨੇ ਬੈਠ ਕੇ, ਈਵਨ ਜਿਹੜੇ ਹੁਣ ਉਰੋਂ ਕਹਿ ਰਹੇ ਨੇ ਵੀ ਇਹਨੂੰ ਮੁਲਤਵੀ ਕੀਤੀ ਜਾਵੇ, ਹਾਜ਼ਰੀਆਂ ਹੂਜਰੀਆਂ ਦੇ ਸਾਈਨ ਵਗੈਰਾ ਕਰਕੇ ਮੁਲਤਵੀ ਕਰ ਰਹੇ ਨੇ, ਉਹ ਵੀ ਉਸ ਸ਼ਰਤਾਂ ਦੇ ਵਿੱਚ ਸਾਈਨ ਵਗੈਰਾ ਉਹਨਾਂ ਦੇ ਹੋਏ ਹੋਏ ਨੇ। ਸਾਰੀਆਂ ਕਮੇਟੀ ਨੇ ਸੋਚ ਸਮਝ ਕੇ ਜੋ ਸ਼ਰਤਾਂ ਰੱਖੀਆਂ ਸੀ, ਸੁਸਾਇਟੀ ਦੇ ਪੱਖਾਂ 'ਚ ਸੀ, ਉਹ ਸ਼ਰਤਾਂ ਨੇ ਸਿਰਫ। ਇਸ ਤੋਂ ਬਿਨਾਂ ਕੋਈ ਐਦਾਂ ਦੀ ਨਜਾਇਜ਼ ਨਹੀਂ ਸੀਗੀ ਵੀ ਜਿਹੜੀ ਕਿਸੇ ਨੂੰ ਕੋਈ ਹਰਟ ਕਰੇ, ਐਦਾਂ ਦਾ ਕੁਝ ਨਹੀਂ ਸੀਗਾ। ਪਰ ਉਹਨਾਂ ਸ਼ਰਤਾਂ ਦੇ ਵਿੱਚ ਸ਼ਾਇਦ ਕੋਈ ਉਹਨਾਂ ਦਾ ਨਿੱਜੀ ਹੋਣਾ, ਜਿਹਦੇ ਕਰਕੇ ਇਹ ਮੁਲਤਵੀ ਕੀਤੀ ਗਈ।
ਮੌਕੇ ਦੇ ਉੱਤੇ ਕਿਸਾਨ ਆਗੂਆਂ ਨੇ ਵੀ ਗੱਲਬਾਤ ਕੀਤੀ, ਕਿਹਾ ਕਿ ਪਹਿਲਾਂ ਤੋਂ ਹੀ ਅਖਬਾਰਾਂ ਦੇ ਵਿੱਚ ਇਸ ਚੋਣ ਲਈ ਇਸ਼ਤਿਹਾਰ ਦਿੱਤਾ ਗਿਆ ਸੀ। ਜਦ ਨੌਜਵਾਨ ਇੱਥੇ ਆਪਣੇ ਕਾਗਜ਼ ਪੱਤਰ ਲੈ ਕੇ ਪਹੁੰਚੇ ਤਾਂ ਸੁਸਾਇਟੀ ਦੇ ਹੀ ਦੋ ਮੈਂਬਰ ਮੌਕੇ ਤੋਂ ਚਲੇ ਗਏ ਤੇ ਚੋਣ ਨੂੰ ਮੁਲਤਵੀ ਕਰ ਦਿੱਤਾ ਗਿਆ ਤੇ ਆਏ ਹੋਏ ਉਮੀਦਵਾਰ ਨੌਜਵਾਨਾਂ ਦੇ ਵਿੱਚ ਵੀ ਰੋਸ਼ ਹੈ।
ਇੱਥੇ ਚੋਣ ਰੱਖੀ ਗਈ ਸੀ ਅਤੇ ਤਿੰਨ ਸਿਲੈਕਸ਼ਨ ਕਮੇਟੀ ਦੇ ਮੈਂਬਰ ਚੁਣੇ ਗਏ ਸੀ। ਉਹਨਾਂ 'ਚੋਂ ਇੱਕ ਤਾਂ ਰੁਪਿੰਦਰ ਸਿੰਘ ਸੀ, ਇੱਕ ਗੁਰਮੇਲ ਅਤੇ ਤੀਸਰੇ ਹੈਗੇ ਸੀ ਮੱਘਰ ਸਿੰਘ। ਇਹ ਇਲੈਕਸ਼ਨ ਸਹੀ ਚੱਲ ਰਹੀ ਸੀ ਪਹਿਲਾਂ ਤਾਂ, ਅਤੇ ਗੁਰਮੇਲ ਸਿੰਘ ਅਤੇ ਜਿਹੜੇ ਮੱਘਰ ਸਿੰਘ ਨੇ, ਇਹਨਾਂ ਦਾ ਉਹਨਾਂ ਨੇ ਲੈਟਰ ਲਿਖ ਕੇ ਦਿੱਤੀ ਵੀ ਇਹ ਮੁਲਤਵੀ ਕੀਤੀ ਜਾਵੇ, ਕਿਉਂਕਿ ਜਿਹੜੇ ਗੁਰਮੇਲ ਸਿੰਘ ਨੇ ਉਹਨਾਂ ਦੀ ਬੇਟੀ ਨੇ ਵਿੱਚ ਹਿੱਸਾ ਲੈ ਲਿਆ ਸੀ, ਉਹ ਰੂਲਸ ਦੇ ਖਿਲਾਫ ਸੀ। ਉਹੀ ਉਹ ਲਿਖ ਕੇ ਦੇ ਕੇ ਗਏ ਨੇ ਗੱਲ।
ਤੇ ਹੋਰ ਕੋਈ ਕਿਸਾਨ ਯੂਨੀਅਨ ਦੀ ਇਨਵੋਲਵ ਹੈ ਜਿਹਨਾਂ ਨੇ ਗੇਟ ਲਾ ਰੱਖਿਆ ਜੀ ਬਾਰੇ? ਕੀ ਕਾਰਨ ਹੈ ਜੀ?
ਨਾ, ਕਿਸਾਨ ਯੂਨੀਅਨ ਦੀ ਮੇਰੇ ਨਾਲ ਤਾਂ ਨਹੀਂ ਕੋਈ ਗੱਲ ਹੋਈ।
ਵੀ ਬਾਹਰ ਬੈਠੇ ਨੇ ਕਿਸਾਨ ਯੂਨੀਅਨ ਵਾਲੇ, ਗੇਟ ਬੰਦ ਰਹੇ ਨੇ।
ਉਹ ਵੀ ਇਹੀ ਕਹਿੰਦੇ ਹੋਣੇ ਵੀ ਮੁਲਤਵੀ ਨਾ ਕੀਤੀ ਜਾਵੇ।
ਤੁਹਾਡੀ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ ਹੈ ਇਸ ਵਿਸ਼ੇ ਤੇ?
ਨਾ, ਮੇਰੀ ਨਹੀਂ।
ਹੋਈ ਨਹੀਂ ਉੱਚ ਅਧਿਕਾਰੀਆਂ ਨਾਲ?
ਉਹਨਾਂ ਨੂੰ ਵਾਰ-ਵਾਰ ਫੋਨ ਆ ਰਹੇ ਸੀ ਆਪਣਾ ਗੁਰਮੇਲ ਸਿੰਘ ਅਤੇ ਮੱਘਰ ਸਿੰਘ ਨੂੰ।
ਜਿਹੜੇ ਮੈਂਬਰ ਨੇ ਜੀ ਕਮੇਟੀ, ਸਰ ਤੁਹਾਡਾ ਕਿਸ ਮੈਂਬਰ ਦੀ ਸੀ ਜੀ ਇਹ ਚੋਣ?
ਹਾਂ, ਉਹਨਾਂ ਨੂੰ। ਚੋਣ ਇਹ ਸੇਲਜ਼ਮੈਨ ਦੀ।
ਸੇਲਜ਼ਮੈਨ ਦੀ ਚੋਣ ਕਰਨੀ ਸੀ ਸੁਸਾਇਟੀ ਦੇ ਵਿੱਚ।
ਸੁਸਾਇਟੀ 'ਚ।
ਤੇ ਫਿਰ ਹੁਣ ਅੱਜ ਇਹ ਮੁਲਤਵੀ ਹੋ ਗਈ ਜਾਂ ਹੋਰ
ਮੁਲਤਵੀ ਹੋ ਜੂ, ਕਿਉਂਕਿ ਮੈਜੋਰਟੀ ਦੋ ਜਣੇ, ਤਿੰਨ ਜਣਿਆਂ 'ਚ ਦੋ ਜਣੇ ਲਿਖ ਕੇ ਦੇ ਗਏ ਮੁਲਤਵੀ ਕੀਤੀ ਜਾਵੇ।
ਕਿਹਾ ਜਾ ਰਿਹਾ ਕਿ ਐਵੇਂ ਕੋਈ ਪ੍ਰੈਸ਼ਰ ਵਗੈਰਾ ਹੈਗਾ ਜੀ, ਵੀ ਮਤਲਬ ਕੋਈ ਇਸ ਤਰ੍ਹਾਂ ਦੀ ਸਾਹਮਣੇ ਆ ਰਹੀ ਗੱਲ?
ਪ੍ਰੈਸ਼ਰ ਉਹਨਾਂ ਨੂੰ ਇਹ ਫੋਨ ਆ ਰਹੇ ਨੇ ਜੀ, ਉਹੀ ਲਿਖ ਕੇ ਦੇ ਕੇ ਗਏ ਨੇ। ਮੈਂ ਤਾਂ ਉਹਨਾਂ ਦੇ ਕਹਿਣ 'ਤੇ ਕਰ ਰਿਹਾ ਮੁਲਤਵੀ। ਹਾਂ ਮੈਂ
ਹੁਣ ਤੁਸੀਂ ਕਰਤੇ ਰਿਟਰਨ ਚ ਆਪਣੀ ਤੁਸੀਂ ਜਿਹੜੀ ਕਾਰਵਾਈ ਮੈਂ ਅੱਜ ਹੁੰਦੀ ਨਹੀਂ ਚੋਣ?
ਹਾਂ, ਮੈਂ ਲਿਖ ਰਿਹਾ ਹੁਣ। ਅੱਜ ਨਹੀਂ ਹੋਣੀ ਹੈਗੀ ਫਿਰ ਉਹ, ਕਿਉਂਕਿ ਦੋ ਮੈਂਬਰ ਵੀ ਚਲੇ ਗਏ, ਇਕੱਲੇ ਚੇਅਰਮੈਨ ਸਾਹਿਬ ਰਹਿ ਗਏ ਤੇ।
ਖੈਰ, ਹੁਣ ਦੇਖਣਾ ਹੋਵੇਗਾ ਕਿ ਭਖਿਆ ਹੋਇਆ ਮਸਲਾ ਕਿਵੇਂ ਠੰਡਾ ਹੋਵੇਗਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।